ਲਓ ਵੀ ਮਿੱਤਰੋ, ਕੋਟਕਪੂਰਾ ਮੰਡੀ ਦੇ ਵਿੱਚ ਜਿਹੜੀ 1509 ਦੀ ਬੋਲੀ ਹੋ ਰਹੀ ਹੈ ਤੇ ਗੱਲਬਾਤ ਕਰਦੇ ਆ ਨਾ ਕਿ ਕਿੰਨਾ ਕੁ ਰੇਟ ਲੱਗਿਆ। 3000 ਰੁਪਏ ਤੱਕ ਜਿਹੜਾ ਪਹਿਲਾਂ ਵਾਲਾ ਰੇਟ ਜਿਹੜਾ ਲੱਗ ਚੁੱਕਿਆ ਤੇ ਦੇਖਦੇ ਆ। ਤੇ ਬਾਕੀ ਮੰਡੀ ਦੀਆਂ ਹਦਾਇਤਾਂ ਅਨੁਸਾਰ ਆਪਾਂ ਕਿਸੇ ਦਾ ਫੇਸ ਨਹੀਂ ਦਿਖਾਉਣਾ ਜੀ, ਠੀਕ ਹੈ, ਸਿਰਫ ਤੁਹਾਨੂੰ ਇੱਕ ਵਾਇਸ ਨੋਟ ਹੀ ਸੁਣਾਉਣੀ ਆ। 2810 ਤੋਂ ਰੇਟ ਜਿਹੜਾ ਚੱਲਿਆ।
50 ਰੁਪਏ, 50 ਜੀ, 55, 2900, 5, 50, 55, 2900, 55 ਜੀ, 60, 60, 60 ਜੀ, 29, 60, 60, 60 ਜੀ, ਆ ਗਏ ਬਾਬੂ ਜੀ, 60।
2960 ਤੱਕ ਆ ਗਿਆ ਰੇਟ।
2960 ਰੁਪਏ ਜੀ, 65, 65, 70, 75, 80, 80, 85, 95, 2900, 29 5।
ਸਲਿੱਪ ਮਾਰੀ
3000 ਕਰ ਦਿਆਂ 3005 ਜੀ, 10, 10, 15, 20, 25, 25 ਰੁਪਏ ਜੀ, 25, 25, 25, 3025, 25, 25, ਬੋਲੋ ਬਾਬੂ ਜੀ। 25 ਕੋਈ ਨਹੀਂ ਜੀ, ਆਰਾਮ ਨਾਲ ਦੇ।
ਪੱਖੇ ਦੋ और लगेंगे।
ਇੱਕ ਪੱਖਾ ਹੋਰ ਲੱਗਣਾ ਹੈ, ਦੂਜਾ ਦਾ ਹੈ। 3025 ਰੁਪਏ ਜੀ।
ਰੈਡੀਮੇਡ ਆ।
3025 ਤੇ ਆਇਆ ਰੇਟ।
30 ਰੁਪਏ ਜੀ, 30, 30, 30, 30, ਦਿਖਾ ਦਿਏ। हाँ, रुक रहे, यहाँ पर ਕੋਈ ਕਾਹਲੀ ਨਹੀਂ ਹੈ। 3030 ਰੁਪਏ ਜੀ। 30, 30, 30 ਰੁਪਏ, 30 ਰੁਪਏ, 30। ਹਾਂਜੀ ਬਾਬੂ ਜੀ, 3030 ਰੁਪਏ ਜੀ।
ਲੋ ਜੀ, ਜਿਹੜੀ ਢੇਰੀ ਲੱਗੀ ਆ 3000 ਤੇ 30 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗ ਗਈ ਹੈ ਜੀ। 1509 ਵੈਰਾਈਟੀ ਹੈ ਤਿੰਨ। ਠੀਕ ਹੈ ਮਹਾਂਵੀਰ, ਕੀ ਰੇਟ ਲੱਗੀ?
3030 ਰੁਪਏ।
3030 ਰੁਪਏ ਲੱਗ ਗਈ। ਬਹੁਤ ਸੋਹਣਾ ਝੋਨਾ ਹੀ ਦੇਖ ਸਕਦੇ ਹੋ ਤੁਸੀਂ। ਕਿਸਾਨ ਭਰਾਵੋ, ਅਗਲੀ ਢੇਰੀ ਵੱਲ ਵਧਦੇ ਹਾਂ। ਜਿਹੜਾ ਅੱਜ ਕੋਟਕਪੂਰਾ ਮੰਡੀ ਦੇ ਵਿੱਚ 3040 ਰੁਪਏ ਜਿਹੜਾ ਸਿਰਾ ਰੇਟ ਲੱਗ ਗਿਆ ਤੇ ਜਿਹੜੀ ਹੁਣ ਵਾਲੀ ਢੇਰੀ ਦੀ ਆਪਾਂ ਬੋਲੀ ਹੋਈ ਆ, ਵਪਾਰੀ ਵੀਰਾਂ ਨੇ ਬੋਲੀ ਲਾਈ ਹੈ, 3000 ਤੇ 30 ਰੁਪਏ ਲੱਗੀ ਹੈ ਜੀ, 1509। ਅਗਲੀ ਢੇਰੀ ਵੱਲ ਜਿਹੜੇ ਵਪਾਰੀ ਵੀਰ ਜਾ ਰਹੇ ਆ ਤੇ ਕਮੈਂਟ ਕਰਨ ਵਾਲੇ ਵੀਰ ਜ਼ਰੂਰ ਧਿਆਨ ਦੇਣ, ਸਾਨੂੰ ਮੰਡੀ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਸਾਨੂੰ ਜਿਹੜੇ ਰੂਲ ਫੋਲੋ ਜੀ, ਸਿਰਫ ਢੇਰੀ ਦੀ ਵੀਡੀਓ ਦਿਖਾ ਸਕਦੇ ਹਾਂ। ਲਓ ਜੀ, ਅਗਲੀ ਢੇਰੀ ਵੱਲ ਦੇਖਦੇ ਹਾਂ ਕੀ ਰੇਟ ਜਿਹੜਾ ਕਿੱਥੋਂ ਚੱਲ ਕੇ ਕਿੱਥੋਂ ਤੱਕ ਜਾਂਦਾ। ਬਹੁਤ ਜਿਹੜਾ ਸ਼ਾਨਦਾਰ ਝੋਨਾ, ਬਿਲਕੁਲ ਸੁੱਕਾ ਖੜਕਦਾ ਝੋਨਾ ਪਿਆ। ਲਓ ਜੀ, 2900 ਰੁਪਏ ਤੋਂ ਰੇਟ ਜਿਹੜਾ ਰੱਖਿਆ ਗਿਆ।
60 ਰੁਪਏ, 60, 60, 65, 65, 70, 70, 70, ਦੋ।
70, ਦੋ।
एक के पाँच बता।
75।
ਹੁਣ ਸਹੀ ਹੋ ਗਿਆ।
75 ਹੋ ਗਈ, 75।
ਬੋਲੀ ਮੇਰੀ।
ਅੱਛਾ, ਬਾਬਾ ਜੀ। 75, 75 ਰੁਪਏ, 75, 75 ਰੁਪਏ, 75। ਦੂਜੇ ਪੁੱਛ ਨਹੀਂ, 75 ਰੁਪਏ, 75, ਠੀਕ ਹੈ, 75 ਰੁਪਏ।
ਕਿਹਦੀ ਬੋਲੀ 75 ਰੁਪਏ?
75 ਦੀ ਬੋਲੀ ਕਿਹਦੀ?
75 ਤੁਹਾਡੀ ਆ, ਡਬਲ ਹੀ ਹੋ ਗਈ ਫਿਰ, ਡਬਲ ਹੋ ਗਈ।
नहीं, ਪਹਿਲਾਂ ਉਹਨਾਂ ਦੀ ਸੀ,
ਅਰੇ ਕਿਤਨੇ ਹੈ? 80 ਰੁਪਏ, 85, 85, 85, 90, 95, 95, 95 ਰੁਪਏ, 95 ਰੁਪਏ, 95 ਰੁਪਏ, 95।
ਹੈ ਪੂਰੇ।
3000 ਰੁਪਇਆ, 3000, 5, 10, 10, 10, 15, 20, 20, 25।
10 ਰੁਪਏ। ਪੁੱਛੋ ਹੋਰ।
25, 25, 3025 ਰੁਪਏ।
3025 ਦੇ ਰੇਟ ਆ ਗਏ ਜੀ 1509 ਢੇਰੀ ਦਾ।
3025, 3025, 3025, 3025। ਬੋਲਣਾ ਜੀ ਕਿਸੇ ਨੇ? ਆਹ ਦੇਖੋ ਜੀ, 3025 ਕਿਹੜੀ?
ਲਓ ਜੀ, 3025 ਰੁਪਏ ਜਿਹੜੀ ਬੋਲੀ ਹੋਈ ਆ ਕੋਟਕਪੂਰਾ ਮੰਡੀ ਦੇ ਵਿੱਚ। ਜਿਹੜਾ ਥੋੜਾ ਜਿਹਾ ਰੂਲ ਗਲਤ ਹੈ ਜੀ ਇਸ ਮੰਡੀ ਦੇ ਵਿੱਚ, ਜਿਹੜਾ ਡਬਲ ਪੱਖਾ ਲਾਇਆ ਜਾਂਦਾ, ਇਸ ਬਾਰੇ ਕਿਸਾਨ ਵੀਰਾਂ ਦਾ ਜਿਹੜਾ ਵਿਰੋਧ ਵੀ ਹੈਗਾ। ਤੁਹਾਡੀਆਂ ਮੰਡੀਆਂ ਦੇ ਵਿੱਚ ਜਿਹੜਾ ਬਾਸਮਤੀ ਨੂੰ ਕਿੰਨੇ ਪੱਖੇ ਲੱਗਦੇ ਆ, ਜਰੂਰ ਕਮੈਂਟ ਕਰਕੇ ਦੱਸਿਓ। ਕੋਟਕਪੂਰਾ ਮੰਡੀ ਦੇ ਵਿੱਚ ਜਿਹੜਾ ਡਬਲ ਪੱਖਾ ਲਾਇਆ ਜਾਂਦਾ ਜੀ, ਤੇ ਪਰ ਬਹੁਤ ਸਾਲਾਂ ਦੇ ਜਿਹੜੇ ਕਿਸਾਨ ਵੀਰ ਇਤਰਾਜ਼ ਵੀ ਕਰਦੇ ਆ, ਪਰ ਕੋਈ ਸੁਣਵਾਈ ਜੀ ਨਹੀਂ ਹੋਈ ਜੀ। ਦੱਸਿਓ ਕਮੈਂਟ ਕਰਕੇ ਜਰੂਰ ਤੁਹਾਡੀ ਮੰਡੀ ਦੇ ਵਿੱਚ ਕਿੰਨੇ ਵਾਰ ਪੱਖਾ ਲੱਗਦਾ। ਅਗਲੀਆਂ ਢੇਰੀਆਂ ਵੱਲ ਫਿਰ ਗੱਲਬਾਤ ਕਰਦੇ ਆਂ, ਇਸ ਢੇਰੀ ਦਾ ਜਿਹੜਾ ਰੇਟ ਕਿੰਨਾ ਜਾਂਦਾ। ਲਓ ਜੀ, 2800 ਤੋਂ ਚੱਲਦਾ ਰੇਟ।
2900 ਰੁਪਈਆ ਜੀ, 2900 ਰੁਪਈਆ, 2900, 5 ਰੁਪਏ ਜੀ, 10 ਰੁਪਏ, 25 ਰੁਪਏ, 30 ਰੁਪਏ ਜੀ, 30 ਰੁਪਏ, 35 ਰੁਪਏ, 40 ਰੁਪਏ, 45, 50 ਰੁਪਏ, 50 ਰੁਪਏ, 2950 ਰੁਪਏ, 2950।
ਚਾਰ ਢੇਰੀ ਹੈ। ਕਿੰਨਾ ਘੱਟਾ ਹੋ ਜੂਗਾ?
ਹਾਂਜੀ, 55 ਰੁਪਏ ਜੀ, 400, 350, 300 ਹੋ ਜਾਊਗਾ ਜੀ। 55 ਰੁਪਏ ਜੀ।
350 ਗੱਟਾ ਬਈ।
55 ਰੁਪਏ ਜੈਨ ਦੀ ਬੋਲੀ। 60 ਰੁਪਏ ਜੀ, 60 ਰੁਪਏ, 65 ਰੁਪਏ, 70 ਰੁਪਏ, 75 ਰੁਪਏ, 80 ਰੁਪਏ, 85 ਰੁਪਏ, 90 ਰੁਪਏ, 90 ਰੁਪਏ ਬਾਊ ਜੀ, 90 ਰੁਪਏ, 90 ਰੁਪਏ ਭਾਈ, 90 ਰੁਪਏ, 2990 ਰੁਪਏ ਬੋਲਦਾ ਕੋਈ ਜੀ? ਆ ਹੈਗਾ ਬਣ ਕੇ ਇਹਦਾ ਜੀ, ਆ 2990 ਰੁਪਏ ਲਿਖੋ ਜੀ।
ਲਓ ਜੀ, 2990 ਰੁਪਏ ਰੇਟ ਲੱਗੇ ਜੀ ਇਸ ਢੇਰੀ ਦਾ ਜਿਹੜਾ, 2990 ਰੁਪਏ। ਲਓ ਜੀ, ਅਗਲੀ ਢੇਰੀ ਦਾ ਜਿਹੜਾ ਰੇਟ 2700 ਰੁਪਏ ਰੱਖਿਆ ਗਿਆ। ਦੇਖਦੇ ਹਾਂ ਇਸ ਢੇਰੀ ਦਾ ਜਿਹੜਾ ਰੇਟ ਕਿੰਨਾ ਜਾਂਦਾ।
10, 50 ਰੁਪਏ, 55 ਰੁਪਏ, 75 ਰੁਪਏ, 2900 ਰੁਪਏ ਜੀ। 5 ਰੁਪਏ ਜੀ, 10 ਰੁਪਏ, 15 ਰੁਪਏ ਜੀ, 20 ਰੁਪਏ, 25 ਰੁਪਏ, 30 ਰੁਪਏ, 30 ਰੁਪਏ, 35 ਰੁਪਏ ਜੀ, 35 ਰੁਪਏ, 40 ਰੁਪਏ, 45 ਰੁਪਏ, 45 ਰੁਪਏ, 45 ਰੁਪਏ ਬਾਊ ਜੀ, 45 ਰੁਪਏ, 45, 50 ਰੁਪਏ ਜੀ, 50 ਰੁਪਏ, 50 ਰੁਪਏ, 50 ਰੁਪਏ ਜੀ।
ਬੋਲਿਆ ਕਰ ਯਾਰ।
50 ਰੁਪਏ।
ਤੂੰ ਐਵੇਂ ਡਰੀ ਜਾਂਦਾ ਗੁਰੂਆ।
50 ਰੁਪਏ, 50 ਰੁਪਏ ਜੀ, 50 ਰੁਪਏ।
ਲਓ ਜੀ, ਆਹ ਢੇਰੀ ਹੋਈ ਹੈ 2950 ਰੁਪਏ ਲਗਭਗ ਕੋਟਕਪੂਰਾ ਮੰਡੀ ਦੇ ਵਿੱਚ ਜਿਹੜਾ 2800 ਤੋਂ ਰੇਟ ਚੱਲਦਾ ਹੋਇਆ ਜੀ ਤੇ 3040 ਰੁਪਏ ਤੱਕ ਜਿਹੜਾ ਸਿਰਾ ਰੇਟ ਲੱਗਿਆ ਜੀ। ਤੇ ਅੱਜ ਮੰਡੀ ਦੇ ਵਿੱਚ ਜਿਹੜਾ ਝੋਨਾ ਵੀ ਘਟਿਆ ਹੋਇਆ, ਕਿਉਂਕਿ ਕਾਫੀ ਦਿਨਾਂ ਤੋਂ ਜਿਹੜਾ 1509 ਆ ਰਿਹਾ ਜੀ। ਉਸ ਤੋਂ ਬਾਅਦ ਜਿਹੜਾ ਇੱਕ ਵਾਰ ਟੋਟ ਜੀ ਪਊਗੀ, ਰੁਕ ਕੇ ਦੁਬਾਰਾ ਜਿਹੜਾ ਝੋਨਾ ਸ਼ੁਰੂ ਹੋਊਗਾ। 3000 ਰੁਪਏ ਅੱਜ ਕੋਟ ਮੰਡੀ।